ਆਜੋ ਥੋੜੇ ਜਿਹਾ ਖੁੱਲਾ।
ਸਤਿਗੁਰ ਨਾਨਕ ਦੇਵ, ਸਤਿਗੁਰ ਨਾਨਕ। ਵਾਹਿਗੁਰੂ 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 ਵਾਹਿਗੁਰੂ।
ਜੀ ਪ੍ਰਧਾਨ ਜੀ, ਕੀ ਨਾਮ ਹੈ ਜੀ ਤੁਹਾਡਾ?
ਸੁਰਿੰਦਰਪਾਲ ਸਿੰਘ ਬਿੰਦਰਾ, ਪ੍ਰਧਾਨ ਬਾਬਾ ਦੀਪ ਸਿੰਘ ਗੁਰਦੁਆਰਾ।
ਪ੍ਰਧਾਨ ਜੀ, ਅੱਜ ਗੁਰਪੁਰਬ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ।
ਅੱਜ ਬਾਬਾ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਪੰਜ ਸੌ ਛਪੰਜਾ ਬੜੇ ਧੂਮਧਾਮ ਨਾਲ ਮਨਾ ਰਿਹਾ, ਸਾਰੀ ਦੁਨੀਆ ਵਿੱਚ ਧੂਮਧਾਮ ਨਾਲ ਮਨਾ ਰਿਹਾ। ਸੰਗਤਾਂ ਸਵੇਰ ਤੋਂ ਬਾਬਾ ਦੀਪ ਸਿੰਘ ਗੁਰਦੁਆਰੇ ਮਾਡਲ ਟਾਊਨ ਐਕਸਟੈਂਸ਼ਨ ਆ ਰਹੀਆਂ। ਇਹਨਾਂ ਵਾਸਤੇ ਸਪੈਸ਼ਲ ਅਰੇਂਜਮੈਂਟ ਲੰਗਰ ਦਾ, ਹੋਰ ਸਵੇਰ ਤੋਂ ਲੈ ਕੇ ਰਾਤ ਤੱਕ ਆਤਿਸ਼ਬਾਜ਼ੀ ਵੀ ਚੱਲੇਗੀ ਸੰਗਤਾਂ ਵਾਸਤੇ। ਸੰਗਤਾਂ ਨੂੰ ਬੇਨਤੀ ਹੈ ਵੱਧ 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 ਅਸੀਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਆ ਔਰ ਸਾਰੇ ਵਿਸ਼ਵ ਦੇ ਲੋਕਾਂ ਦਾ ਵਧਾਈ ਦੇ।
ਨਾਮ ਹੈ ਭਾਈ ਤੁਹਾਡਾ?
ਮੇਰਾ ਨਾਮ ਹੈ ਜੀ ਸਰਦਾਰ ਹਰਜਿੰਦਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤਾਂ ਨੂੰ ਅੱਜ ਗੁਰਪੁਰਬ ਦੀਆਂ, ਬਾਬੇ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਗੁਰੂ ਘਰ ਆਓ ਤੇ ਆਪਣਾ ਨਤਮਸਤਕ ਹੋ ਕੇ ਖੁਸ਼ੀਆਂ ਲੈ ਕੇ ਜਾਓ ਤੇ ਗੁਰਪੁਰਬ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਸੁਨੇਹਾ ਇਹੀ ਆ ਜੀ ਕਿ ਪਟਾਕੇ ਚਲਾਓ ਪਰ ਥੋੜੇ ਲਿਮਟ ਦੇ ਵਿੱਚ, ਕਿ ਜਿਹੜਾ ਪੋਲਿਊਸ਼ਨ ਵੀ ਨਾ ਹੋਵੇ ਤੇ ਕਿਸੇ ਨੂੰ ਹਾਨੀ ਨਾ ਹੋਵੇ।
ਤੇ ਜਿਹੜੀਆਂ ਖੁਸ਼ੀਆਂ ਨੇ ਉਹ ਤਾਂ ਜੀ ਆਪਾਂ ਦੇਖੋ ਸਾਧ ਸੰਗਤ ਜੀ, ਆਪਾਂ ਪਾਠ ਕਰਕੇ, ਗੁਰਬਾਣੀ ਪੜ੍ਹ ਕੇ ਉਹਦਾ ਆਨੰਦ ਲੈ ਕੇ ਵੀ ਲੈ ਸਕਦੇ ਹਾਂ, ਠੀਕ ਹੈ ਨਾ? ਲੜੀਆਂ ਲਾ ਕੇ, ਚਿਰਾਗ ਲਾ ਕੇ, ਮੋਮਬੱਤੀਆਂ ਲਾ ਕੇ ਵੀ ਆਪਾਂ ਗੁਰਪੁਰਬ ਮਨਾ ਸਕਦੇ ਹਾਂ। ਇਸ ਲਈ ਪੋਲੂਸ਼ਨ ਦਾ ਵੀ ਧਿਆਨ ਰੱਖੋ, ਆਪਣੀ ਹੀ ਸਿਹਤ ਨੂੰ ਹਾਨੀ ਹੋਊਗੀ ਉਹਦੇ ਨਾਲ। ਤੇ ਗੁਰੂ ਘਰੇ ਵਿੱਚ ਆ ਕੇ ਕੋਈ ਵੀ ਧੱਕਾਸ਼ਾਹੀ ਨਾ ਕਰੋ ਮੱਥਾ ਟੇਕਣ ਲੱਗੇ, ਸਾਰਿਆਂ ਨੂੰ ਆਰਾਮ ਨਾਲ ਮੱਥਾ ਟੇਕਣਾ ਚਾਹੀਦਾ ਵਾ। ਬੱਚਿਆਂ ਵਾਲਿਆਂ ਵਾਸਤੇ ਤਾਂ ਜ਼ਰੂਰੀ ਵੀ ਉਹਨੂੰ ਸਪੇਸ ਦੇਣੀ ਚਾਹੀਦੀ ਹੈ ਕਿ ਬੱਚਿਆਂ ਨੂੰ ਆਰਾਮ ਨਾਲ ਮੱਥਾ ਟੇਕਣਾ ਚਾਹਵੇ, ਠੀਕ ਹੈ ਨਾ? ਇਸ ਲਈ ਧੱਕਾਸ਼ਾਹੀ ਲੋਕੀ ਬਹੁਤ ਕਰਦੇ ਆ, ਉਹਨਾਂ ਨੂੰ ਇਹੀ ਬੇਨਤੀ ਆ ਜੀ ਉਹਨਾਂ ਦੇ ਚਰਨਾਂ ਵਿੱਚ ਕਿ ਧੱਕਾਸ਼ਾਹੀ ਨਾ ਕਰੋ, ਮੱਥਾ ਆਰਾਮ ਨਾਲ ਟੇਕੋ। ਸਭ ਨੇ ਗੁਰੂ ਘਰੋਂ ਆ ਕੇ ਆਪਣੀ ਖੁਸ਼ੀਆਂ ਲੈ ਕੇ ਜਾਣੀਆਂ ਨੇ। ਗੁਰੂ ਮਹਾਰਾਜ ਸਭ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ,
ਕੀ ਲੱਗਦਾ ਤਿਆਰੀਆਂ ਪਹਿਲਾਂ ਹੀ ਕਰ ਲਿੱਤੀਆਂ ਜਾਂਦੀਆਂ ਗੁਰਦੁਆਰਾ ਸਾਹਿਬ 'ਚ? ਸਜਾਵਟ, ਲੰਗਰ ਵਿਵਸਥਾ ਦੇ ਪ੍ਰਬੰਧ ਜਿਹੜੇ ਪੂਰੇ ਕੀਤੇ ਗਏ ਆ, ਬੈਠਣ ਦੇ ਪ੍ਰਬੰਧ ਸੰਗਤ ਦੇ ਲਈ?
ਇਹ ਦੇਖੋ ਜੀ, ਇਹ ਅਸੀਂ ਨਹੀਂ ਕਰਦੇ, ਇਹ ਮਹਾਰਾਜ ਅਕਾਲ ਪੁਰਖ ਆਪ ਕਰਾਉਂਦੇ ਆ ਜੀ। ਇਹ ਉਹਨਾਂ ਨੇ ਆਪ ਹੀ ਕਰਾ ਦੇਣਾ, ਕਰੇ ਕਰਾਵੇ ਆਪੇ ਆਪ, ਅਸੀਂ ਕੁਝ ਨਹੀਂ ਕਰਨ ਜੋਗੇ ਜੀ। ਉਹਨਾਂ ਦੀ ਹੀ ਮਿਹਰ ਭਰਿਆ ਹੱਥ ਹੱਥ ਆ ਜੀ ਸਿਰ ਦੇ ਉੱਤੇ ਜਿਹੜਾ ਅਸੀਂ ਕਰਦੇ ਆ, ਇਹਨਾਂ ਜੋਗੇ ਸਾਨੂੰ ਕੀਤਾ ਉਹਨਾਂ ਨੇ, ਇਸ ਲਈ ਉਹਨਾਂ ਦੀ ਹੀ ਅਪਾਰ ਕਿਰਪਾ ਹੈ ਜੀ ਇਹ। ਵਾਹਿਗੁਰੂ ਜੀ ਕਾ ਖਾਲਸਾ।